ਕਿਆ ਤੂੰ ਖੱਟਿਆ ਕਹਾਂ ਗਵਾਇਆ, ਚਲੋ ਸਿਤਾਮ ਦੀਵਾਨ ਬੁਲਾਇਆ, ਹਰ ਫਰਮਾਨ ਦਰਗਹਿ ਕਾ ਆਇਆ। ਉੱਥੇ ਹਿਸਾਬ ਕਿਤਾਬ ਹੋਵੇਗਾ ਕਿ ਭਾਈ ਤੈਨੂੰ ਇੰਨੇ ਸਵਾਸ, ਇੰਨੀ ਜ਼ਿੰਦਗੀ ਮਿਲੀ, ਤੂੰ ਸੰਸਾਰ ਤੇ ਕੀ ਕਰਕੇ ਆਇਆ, ਕੀ ਖੱਟ ਕੇ ਆਇਆ। ਪੂਰੇ ਗੁਰੂ ਦਾ ਜਿਨ੍ਹਾਂ ਜਿਨ੍ਹਾਂ ਨੂੰ ਸੰਗ ਮਿਲਿਆ, ਉਹਨਾਂ ਦੀ ਜ਼ਿੰਦਗੀ ਬਦਲ ਗਈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਦਸ ਸਾਲ ਦੇ ਸੀ ਨਾ, ਉਦੋਂ ਭਾਈ ਮਰਦਾਨਾ ਜੀ ਦਾ ਮਿਲਾਪ ਹੋਇਆ ਗੁਰੂ ਨਾਨਕ ਸਾਹਿਬ ਨਾਲੋਂ। ਦਸ ਸਾਲ ਵੱਡੇ ਸੀ, ਇੱਕੀ ਸਾਲ ਦੀ ਉਮਰ ਸੀ ਬਾਬੇ ਮਰਦਾਨੇ। ਬਾਬਾ ਮਰਦਾਨਾ ਜੀ ਇੱਕੀ ਸਾਲ ਦੇ, ਗੁਰੂ ਨਾਨਕ ਸਾਹਿਬ ਮਹਾਰਾਜ ਦਸ ਸਾਲ ਦੇ, ਗਿਆਰਾਂ ਸਾਲ ਦੇ, ਦਸ ਸਾਲ ਵੱਡੇ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਨਾਲੋਂ ਜਦੋਂ ਮਿਲਾਪ ਹੋਇਆ। ਗੁਰੂ ਸਾਹਿਬ ਜੀ ਕਹਿਣ ਲੱਗੇ, ਭਾਈ ਕੀ ਨਾਮ ਹੈ ਤੇਰਾ? ਕਹਿੰਦਾ ਜੀ ਮੇਰਾ ਨਾਮ ਮਰ ਜਾਣਾ ਹੈ। ਕਈ ਇਤਿਹਾਸਕਾਰਾਂ ਨੇ ਦਾਨਾ ਨਾਮ ਹੀ ਲਿਖਿਆ। ਹੁਣ ਦੱਸਦਾ, ਕਹਿੰਦਾ ਜੀ ਮੇਰੇ ਤੋਂ ਪਹਿਲਾਂ ਜਿਹੜੇ ਮੇਰੇ ਭਰਾ ਹੋਏ ਨਾ, ਉਹ ਸਾਰੇ ਹੀ ਇੱਕ ਇੱਕ ਕਰਕੇ ਚੜ੍ਹਾਈ ਕਰ ਗਏ। ਮੇਰੀ ਮਾਂ ਨੇ ਮੇਰਾ ਨਾਮ ਮਰ ਜਾਣਾ ਰੱਖਿਆ ਵੀ ਇਹਨੇ ਵੀ ਮਰ ਜਾਣਾ। ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਭਾਈ ਤੇਰੀ ਆਵਾਜ਼ ਬੜੀ ਸੁਰੀਲੀ ਹੈ ਤੇ ਤੂੰ ਰਬਾਬ ਵੀ ਵਜਾ ਰਿਹਾ ਹੈ, ਜੇ ਤੂੰ ਇਸੇ ਸੰਗੀਤ ਨੂੰ, ਰਬਾਬ ਨੂੰ ਸ਼ਬਦ ਵਿੱਚ ਪਰੋ ਲਵੇਂ ਤਾਂ ਤੂੰ ਮਰਦਾਨਾ ਬਣ ਜਾਵੇਂਗਾ, ਭਾਵ ਮਰਦ ਬਣ ਜਾਵੇਂਗਾ, ਸੂਰਮਾ ਬਣ ਜਾਵੇਂਗਾ। ਗੁਰੂ ਨਾਨਕ ਸਾਹਿਬ ਦੇ ਬਚਨ ਭਾਈ ਮਰਦਾਨੇ ਦੇ ਹਿਰਦੇ ਵਿੱਚ ਘਰ ਕਰ ਗਏ। ਉਸ ਦਿਨ ਤੋਂ ਗੁਰੂ ਨਾਨਕ ਦੇ ਬਣ ਗਏ। ਮਹਾਰਾਜ ਕਹਿੰਦੇ ਹੁਣ ਤਾਂ ਦਰ ਦਰ ਤੇ ਨਹੀਂ ਮੰਗਣਾ, ਹੁਣ ਤੈਨੂੰ ਕਿਸੇ ਦੇ ਘਰ ਜਾ ਕੇ ਲੋੜ ਨਹੀਂ ਪੈਣੀ ਮੰਗਣ ਦੀ। ਤੂੰ ਮੰਗ ਉਸ ਅਕਾਲ ਪੁਰਖ ਵਾਹਿਗੁਰੂ ਦੇ ਕੋਲੋਂ ਜਿਹੜਾ ਸਾਰੀ ਦੁਨੀਆ ਨੂੰ ਦੇ ਰਹੇ ਹੈ, ਜਿਹੜਾ ਸਭ ਨੂੰ ਦੇ ਰਹੇ ਹੈ, ਭਾਵੇਂ ਕੋਈ ਪਾਪੀ ਹੈ ਪੁੰਨੀ ਹੈ, ਸਭ ਨੂੰ ਉਹ ਦਾਤਾ ਉਹ ਵਾਹਿਗੁਰੂ ਦੇ ਰਹੇ ਹੈ। ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ, ਜਿਹਨੇ ਆਹ ਸਾਰਾ ਜੱਗ ਬਣਾਇਆ, ਚਿੰਤਾ ਉਸ ਵਾਹਿਗੁਰੂ ਨੂੰ ਹੈ, ਫਿਕਰ ਉਹਨੂੰ ਹੈ। ਮਨੁੱਖ ਉਦਾਂ ਹੀ ਫਿਕਰ ਕਰਦਾ ਰਹਿੰਦਾ ਹੈ। ਜੇ ਗੁਰੂ ਤੇ ਭਰੋਸਾ ਨਿਸ਼ਚੈ ਹੋ ਜੇ, ਵਿਸ਼ਵਾਸ ਹੋ ਜਾਵੇ, ਕਹਿੰਦੇ ਫਿਰ ਸਤਿਗੁਰੂ ਕੋਈ ਕੋਈ ਕਮੀ ਨਹੀਂ ਰਹਿਣ ਦਿੰਦਾ। ਇਹ ਕਾਫੀ ਸਮਾਂ ਗੁਰੂ ਨਾਨਕ ਦੇਵ ਮਹਾਰਾਜ ਦੇ ਨਾਲ ਭਾਈ ਮਰਦਾਨਾ ਜੀ ਰਹੇ, ਸੁਲਤਾਨਪੁਰ ਲੋਧੀ ਵੀ।
ਭਾਈ ਮਰਦਾਨਾ ਜੀ ਨੂੰ ਉਹਦੀ ਘਰ ਵਾਲੀ ਇੱਕ ਦਿਨ ਆਖਣ ਲੱਗੀ ਕਿ ਤੁਸੀਂ ਇੱਕ ਹਿੰਦੂ ਫਕੀਰ ਦੇ ਪਿੱਛੇ ਰਵਾਬ ਚੁੱਕੀ ਫਿਰਦੇ ਹੋ, ਕਿਉਂਕਿ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਜਨਮ ਬੇਦੀ ਕੁਲ ਦੇ ਵਿੱਚ ਖੱਤਰੀਆਂ ਦੇ ਘਰ ਹੋਇਆ ਸੀ ਤੇ ਭਾਈ ਮਰਦਾਨਾ ਜੀ ਮੁਸਲਮਾਨ ਸਨ। ਤੇ ਮਰਦਾਨਾ ਆਪਣੇ ਘਰ ਵਾਲੀ ਨੂੰ ਕਹਿੰਦਾ ਕਿ ਇਹ ਕੀ ਗੱਲ ਆਖਦੀ ਹੈ? ਤਾਂ ਉਹਦੀ ਘਰ ਵਾਲੀ ਕਹਿੰਦੀ ਕਿ ਮੈਨੂੰ ਗੁਆਂਢੀ ਨੇ ਜਿਹੜੇ ਉਹ ਤਾਨਾ ਮਾਰਦੇ ਆ ਵੀ ਤੇਰਾ ਘਰ ਵਾਲਾ ਇੱਕ ਹਿੰਦੂ ਦੇ ਨਾਲ ਤੁਰਿਆ ਫਿਰਦਾ, ਫਕੀਰ ਦੇ ਪਿੱਛੇ ਰਵਾਬ ਚੁੱਕੀ ਫਿਰਦਾ। ਤੇ ਮਰਦਾਨਾ ਆਪਣੀ ਘਰਵਾਲੀ ਨੂੰ ਕਹਿੰਦਾ, ਤੂੰ ਫੇਰ ਕੀ ਆਖਿਆ, ਕੀ ਜਵਾਬ ਦਿੱਤਾ? ਉਹ ਕਹਿੰਦੀ, ਮੈਂ ਕੀ ਜਵਾਬ ਦਵਾਂ, ਠੀਕ ਹੀ ਕਹਿੰਦੇ ਆ, ਠੀਕ ਹੈ, ਤਾਨੇ ਮਾਰਦੇ ਆ, ਮੈਂ ਚੁੱਪ ਕਰ ਗਈ। ਤਾਂ ਮਰਦਾਨਾ ਕਹਿੰਦਾ, ਤੂੰ ਇਹ ਕਹਿਣਾ ਸੀ ਜਿਹਦੇ ਪਿੱਛੇ ਮੈਂ ਰਵਾਬ ਚੁੱਕੀ ਫਿਰਦਾ ਉਹ ਹਿੰਦੂ ਮੁਸਲਮਾਨ ਨਹੀਂ, ਉਹ ਤਾਂ ਅੱਲਾ ਤੇ ਰਾਮ ਦਾ ਰੂਪ ਹੈ। ਆ ਇਹਨਾਂ ਚੀਜ਼ਾਂ ਤੋਂ ਉੱਪਰ ਹੈ, ਉਹ ਈਸ਼ਵਰ ਹੈ, ਗੁਰੂ ਹੈ, ਉਹ ਕਿਸੇ ਫਿਰਕੇ ਵਿੱਚ ਬੰਦ ਨਹੀਂ ਹੁੰਦਾ, ਕਿਸੇ ਦਾਇਰੇ ਦੇ ਵਿੱਚ ਨਹੀਂ ਆਉਂਦਾ। ਘਰ ਵਾਲੀ ਕਹਿਣ ਲੱਗੀ, ਯਕੀਨ ਨਹੀਂ ਕਰਦੀ, ਕਹਿੰਦੀ ਜੇ ਇਹ ਗੱਲ ਹੈ ਤਾਂ ਅੱਜ ਤੱਕ ਸਾਡੇ ਘਰ ਤਾਂ ਕਦੇ ਆਏ ਨਹੀਂ ਗੁਰੂ ਨਾਨਕ ਸਾਹਿਬ ਜੀ, ਤੁਹਾਨੂੰ ਕਿੰਨੇ ਸਾਲ ਹੋ ਗਏ ਉਹਨਾਂ ਦੇ ਨਾਲ ਫਿਰਦਿਆਂ ਨੂੰ, ਕਦੇ ਭੋਜਨ ਨਹੀਂ ਛਕਿਆ ਆਪਣੇ ਘਰ ਦਾ। ਤਾਂ ਮਰਦਾਨਾ ਅਗਰ ਇਹੋ ਜੀ ਗੱਲ ਹੈ, ਸਾਰੇ ਉਹਦੀ ਨਿਗਾਹ ਦੇ ਵਿੱਚ ਇੱਕੋ ਹੀ ਨੇ, ਤਾਂ ਕਿਸੇ ਦਿਨ ਸਾਡੇ ਘਰ ਆਉਣ। ਮਰਦਾਨਾ ਕਹਿੰਦਾ, ਫਿਰ ਇਹ ਗੱਲ ਹੈ, ਤੂੰ ਸਹੀ ਆਖਦੀ ਹੈ, ਤੂੰ ਲੰਗਰ ਬਣਾ, ਭੋਜਨ ਬਣਾ, ਜੋ ਕੁਝ ਆ ਘਰ ਦੇ ਵਿੱਚ ਮੈਂ ਬਾਬੇ ਨੂੰ ਲੈ ਕੇ ਆਉਣਾ। ਤਾਂ ਹੁਣ ਉਹਦੀ ਘਰ ਵਾਲੀ ਮਰਦਾਨੇ ਨੂੰ ਪਤਾ ਕੀ ਆਖਦੀ ਹੈ? ਕਹਿੰਦੀ, ਮੈਂ ਬਣਾ ਤਾਂ ਲੈਨੀ ਆ, ਪਰ ਮੈਨੂੰ ਲੱਗਦਾ ਉਹ ਆਉਂਦੇ ਨਹੀਂ, ਉਹ ਉੱਚੀ ਕੁੱਲ ਵਿੱਚ ਸਾਡੇ ਘਰ ਕਿੱਥੋਂ ਆਉਣਗੇ, ਮੇਰੇ ਹੱਥ ਦਾ ਭੋਜਨ, ਮੈਂ ਮੁਸਲਮਾਨਣੀ, ਅਸੀਂ ਮੁਸਲਮਾਨ। ਪਤਾ ਹੈ ਮਰਦਾਨਾ ਕੀ ਆਖਦਾ ਗੁਰਮੁਖੋ? ਮਰਦਾਨੇ ਨੇ ਵੀ ਕਹਿ ਦਿੱਤਾ, ਜੇ ਨਾ ਆਏ ਤਾਂ ਯਾਰੀ ਟੁੱਟੀ, ਪਰ ਤੂੰ ਯਕੀਨ ਰੱਖ ਯਾਰੀ ਨਹੀਂ ਟੁੱਟੇਗੀ। ਚੱਲਿਆ ਪਰ ਮਨ ਵਿੱਚ ਸੋਚਦਾ ਜਾ ਰਿਹਾ ਵੀ ਕਿਧਰੇ ਮੈਨੂੰ ਆਪਣੀ ਘਰਵਾਲੀ ਦੇ ਕੋਲੋਂ ਸ਼ਰਮਸਾਰ ਨਾ ਹੋਣਾ ਪੈ ਜੇ, ਬਾਬਾ ਜਵਾਬ ਨਾ ਦੇ ਦਈ। ਇਹ ਅਜੇ ਸੋਚਦਾ ਹੀ ਜਾ ਰਿਹਾ, ਅਜੇ ਥੋੜੇ ਜਿਹੇ ਕਦਮ ਅੱਗੇ ਗਿਆ ਘਰ ਤੋਂ, ਉਧਰੋਂ ਰਸਤੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਮਿਲ ਗਏ।
ਮਹਾਰਾਜ ਨਮਸਕਾਰ ਕੀਤੀ, ਪੁੱਛਿਆ, ਬਾਬਾ ਜੀ ਕਿੱਥੇ ਚੱਲੇ ਹੋ? ਗੁਰੂ ਨਾਨਕ ਸਾਹਿਬ ਨੂੰ ਆਖਦਾ ਮਰਦਾਨਾ। ਤੇ ਸਤਿਗੁਰੂ ਕਹਿੰਦੇ, ਮਰਦਾਨਿਆ, ਸਾਡਾ ਸਵੇਰ ਦਾ ਜੀ ਕਰ ਰਿਹਾ ਵੀ ਦੁਪਹਿਰ ਦਾ ਲੰਗਰ ਤੇਰੇ ਘਰ ਛਕੀਏ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜਦੋਂ ਬਾਬੇ ਨਾਨਕ ਨੇ ਆਖਿਆ ਨਾ, ਰੋ ਪਿਆ ਮਰਦਾਨਾ, ਚੀਕ ਨਿਕਲ ਗਈ ਮਰਦਾਨੇ ਦੀ, ਬਾਬਾ ਨਿੱਕਾ ਜਿਹਾ ਸੰਸਾ ਕਿਣਕਾ ਸ਼ੱਕ ਦਾ ਆ ਗਿਆ ਮੇਰੇ ਅੰਦਰ ਵੀ ਪਤਾ ਨਹੀਂ ਗੁਰੂ ਨਾਨਕ ਸਾਹਿਬ ਮੇਰੇ ਘਰ ਆਉਣਗੇ ਕਿ ਨਹੀਂ ਆਉਣਗੇ, ਪਰ ਤੂੰ ਤੇ ਦਿਲਾਂ ਦੀਆਂ ਜਾਣਨ ਵਾਲਾ, ਉਹ ਦੂਰ ਕਰ ਦਿੱਤਾ। ਵਾਕਈ ਤੂੰ ਸਾਰਿਆਂ ਦਾ ਸਾਂਝਾ ਹੈ, ਤੈਨੂੰ ਸਾਰੇ ਇੱਕੋ ਬਰਾਬਰ ਹਨ। ਗੁਰੂ ਤਾਂ ਉਹ ਹੈ ਭਾਈ ਜੋ ਹਿਰਦੇ ਦਾ ਸ਼ੱਕ ਮਿਟਾ ਦੇਵੇ, ਜਿਸ ਦਾ ਨਾਮ, ਜਿਸ ਦਾ ਗਿਆਨ, ਜਿਸ ਦੀ ਹੋਂਦ ਅੰਦਰ ਦੇ ਸਾਰੇ ਮੈਲ ਨੂੰ, ਵਿਕਾਰਾਂ ਨੂੰ ਧੋ ਦਵੇ ਨਾ ਗੁਰਮੁਖ, ਉਹ ਹੈ ਗੁਰੂ ਅਸਲ ਵਿੱਚ। ਆਤਮ ਜੀਤਾ ਗੁਰਮਤੀ ਗੁਣ ਗਾਏ ਗੋਬਿੰਦ, ਸੰਤ ਪ੍ਰਸਾਦੀ ਭੈ ਮਿਟੇ ਨਾਨਕ ਬਿਨਸੀ ਜਿੰਦ। ਜਿਸ ਤਰ੍ਹਾਂ ਸੂਰਜ ਸਾਰਿਆਂ ਦਾ ਸਾਂਝਾ ਹੈ, ਬਰਾਬਰ ਸਾਰਿਆਂ ਨੂੰ ਰੌਸ਼ਨੀ ਦੇ ਰਿਹਾ ਹੈ, ਇਸੇ ਤਰ੍ਹਾਂ ਅਵਤਾਰੀ ਪੁਰਸ਼ ਸੰਤ ਮਹਾਂਪੁਰਖ ਸਾਂਝੇ ਹੁੰਦੇ ਨੇ। ਜੋ ਸਾਂਝਾ ਨਹੀਂ ਹੁੰਦਾ, ਜੋ ਕਹਿੰਦਾ ਮੈਂ ਇੱਕ ਫਿਰਕੇ ਦੀ ਹਾਂ, ਉਹ ਅਵਤਾਰ ਨਹੀਂ ਕਹਿ ਸਕਦੇ, ਉਹ ਕੋਈ ਸੰਤ ਨਹੀਂ ਹੋ ਸਕਦਾ। ਹੁਣ ਮਰਦਾਨਾ ਗੁਰੂ ਨਾਨਕ ਸਾਹਿਬ ਜੀਆਂ ਦੇ ਨਾਲ ਹੀ ਰਹਿੰਦਾ ਹੈ। ਸੱਚੇ ਪਾਤਸ਼ਾਹ ਜੀਆਂ ਨੇ ਚਾਰ ਉਦਾਸੀਆਂ ਕੀਤੀਆਂ। ਗੁਰੂ ਨਾਨਕ ਸਾਹਿਬ ਜੀ ਕਦੇ ਜੰਗਲਾਂ ਵਿੱਚ, ਕਦੇ ਪਹਾੜੀਆਂ ਤੇ, ਕਦੇ ਨਗਰਾਂ ਸ਼ਹਿਰਾਂ ਦੇ ਵਿੱਚ। ਜਦੋਂ ਭਾਈ ਮਰਦਾਨਾ ਜੀ ਬੁਢੇਪੇ ਦੇ ਵੇਲੇ ਦਾ ਸਮਾਂ, ਗੁਰੂ ਨਾਨਕ ਸਾਹਿਬ ਨੂੰ ਹੱਥ ਜੋੜ ਕੇ ਇੱਕ ਦਿਨ ਮਰਦਾਨਾ ਕਹਿਣ ਲੱਗਾ, ਮਹਾਰਾਜ ਇੰਨੇ ਸਾਲਾਂ ਤੋਂ ਮੈਂ ਤੁਹਾਡੇ ਨਾਲ ਆ, ਮੇਰੀ ਕਾਲੀ ਦਾੜ੍ਹੀ ਤੋਂ ਚਿੱਟੀ ਦਾੜ੍ਹੀ ਹੋ ਗਈ, ਬੁਢੇਪਾ ਆ ਗਿਆ ਜਵਾਨੀ ਤੋਂ। ਤੁਸੀਂ ਸੁਲਤਾਨਪੁਰ ਲੋਧੀ ਤੇਰਾ ਤੇਰਾ ਤੋਲਿਆ ਸੀ, ਉੱਥੇ ਭੀੜਾਂ ਲਾਈਨਾਂ ਲੱਗ ਜਾਂਦੀਆਂ ਸੀ। ਕਿਸੇ ਨੇ ਅੰਨ ਮੰਗਿਆ ਅੰਨ ਦੇਤਾ, ਕਿਸੇ ਨੇ ਵਸਤਰ ਮੰਗਿਆ ਵਸਤਰ ਦੇ ਦਿੱਤਾ, ਕਿਸੇ ਨੇ ਮਾਇਆ ਮੰਗੀ ਮਾਇਆ ਦੇਤੀ, ਮੈਨੂੰ ਕੀ ਦਓਗੇ? ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆ, ਜਿਹੜਾ ਤੈਨੂੰ ਦੇਣ ਲੱਗਿਆ ਨਾ, ਜਿਹੜਾ ਤੇਰੀ ਤੇਰੀ ਝੋਲੀ ਦੇ ਵਿੱਚ ਪਾਉਣ ਲੱਗਿਆ, ਉਹ ਅੱਜ ਤੱਕ ਕਿਸੇ ਨੂੰ ਦਿੱਤਾ ਹੀ ਨਹੀਂ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਅਸੀਂ ਸੱਚਖੰਡ ਵਿੱਚੋਂ ਕੀਰਤਨ ਲੈ ਕੇ ਆਏ ਆ, ਮਰਦਾਨਿਆ ਤੇਰੀ ਝੋਲੀ ਵਿੱਚ ਪਾਉਣ ਲੱਗੇ।
ਅੱਖਾਂ ਵਿੱਚੋਂ ਵਿਰਾਗ ਦੇ ਅੱਥਰੂ ਵਹਿ ਤੁਰੇ ਭਾਈ ਮਰਦਾਨੇ ਦੇ। ਕਹਿੰਦਾ, ਬਾਬਾ ਤੇਰੇ ਵਿੱਚ ਮੇਰੇ ਵਿੱਚ ਬਹੁਤਾ ਅੰਤਰ ਨਹੀਂ। ਗੁਰੂ ਨਾਨਕ ਸਾਹਿਬ ਕਹਿੰਦੇ, ਮਰਦਾਨਿਆ ਇੱਕ ਗੱਲ ਆਖੀਏ, ਆ ਵਿੱਚੋਂ ਬਹੁਤਾ ਲਫ਼ਜ਼ ਕੱਢ ਦੇ, ਇਹ ਕਹਿ ਤੇਰੇ ਵਿੱਚ ਮੇਰੇ ਵਿੱਚ ਅੰਤਰ ਨਹੀਂ। ਇੱਕੋ ਹੀ ਰੂਪ, ਆਪਣਾ ਹੀ ਰੂਪ ਬਣਾ ਲਿਆ ਬਾਬੇ ਨਾਨਕ ਨੇ ਭਾਈ ਮਰਦਾਨੇ ਨੂੰ। ਕੱਲਾ ਭਾਈ ਕਿਹਾ ਨਹੀਂ ਗੁਰਮੁਖੋ, ਭਾਈ ਦਾ ਦਰਜਾ ਦਿੱਤਾ ਹੈ ਬਾਬੇ ਨਾਨਕ ਨੇ ਭਾਈ ਮਰਦਾਨੇ ਨੂੰ। ਹੱਥ ਜੋੜ ਕੇ ਨਾ ਗੁਰਮੁਖੋ ਕੀ ਆਖਦਾ ਭਾਈ ਮਰਦਾਨਾ, ਸੱਚੇ ਪਾਤਸ਼ਾਹ ਪਤਾ ਨਹੀਂ ਮੈਂ ਕਿੱਥੇ ਰੁਲਦਾ ਫਿਰਦਾ, ਜੇ ਤੇਰਾ ਸੰਗ ਨਾ ਮਿਲਦਾ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਮੈਨੂੰ ਗਰੀਬ ਨੂੰ ਕਿਹਨੇ ਜਾਣਨਾ ਸੀ।
ਕੀਰੇ ਹਮ।
ਮੈਨੂੰ ਰੱਬ ਦੇ ਫਕੀਰਾ ਐਸਾ ਰੰਗ ਚਾੜਿਆ, ਰੱਬ ਦੇ ਫਕੀਰਾ ਐਸਾ ਰੰਗ ਚਾੜਿਆ ਮੈਨੂੰ, ਰੱਬ ਦੇ ਫਕੀਰਾ ਐਸਾ।
ਰੰਗ ਤੇ ਫਕੀਰਾ ਐਸਾ ਰੰਗ ਚੜਿਆ, ਰੱਬ ਦੇ ਫਕੀਰਾ ਐਸਾ ਰੰਗ ਚੜਿਆ ਮੈਨੂੰ, ਰੱਬ ਦੇ ਫਕੀਰਾ ਐਸਾ ਰੰਗ ਚੜਿਆ, ਰੱਬ ਦੇ ਫਕੀਰਾ ਐਸਾ ਰੰਗ ਚੜਿਆ।
ਮਾੜੇ ਕਰਮਾਂ ਦਾ ਲੇਖਾ, ਮਾੜੇ ਕਰਮਾਂ ਦਾ ਲੇਖਾ,
ਕਰਮਾਂ ਦਾ ਲੇਖਾ, ਮਾੜੇ ਕਰਮਾਂ ਦਾ ਲੇਖਾ, ਕਰਮਾਂ ਦਾ ਲੇਖਾ, ਮਾੜੇ ਕਰਮਾਂ ਦਾ ਲੇਖਾ,
ਮਾੜੇ ਕਰਮਾਂ ਦਾ ਲੇਖਾ ਸਾਧੂਆਂ ਨੇ ਪਾੜਿਆ ਮੈਨੂੰ, ਰੱਬ ਦੇ ਫਕੀਰਾ ਐਸਾ ਰੰਗ ਚਾੜਿਆ ਮੈਨੂੰ।
ਰੱਬ ਦੇ ਫਕੀਰਾ ਐਸਾ ਰੰਗ ਚੜਿਆ ਮੈਨੂੰ, ਰੱਬ ਦੇ ਫਕੀਰਾ ਐਸਾ ਰੰਗ ਚਾੜਿਆ ਮੈਨੂੰ, ਰੱਬ ਦੇ ਫਕੀਰਾ ਐਸਾ ਰੰਗ ਚੜਿਆ।
ਪੁੰਨ ਕਰਨੇ ਸਿਖਾਏ, ਪੁੰਨ ਕਰਨੇ ਸਿਖਾਏ,
ਕਰਨੇ ਸਿਖਾਏ, ਪੁੰਨ ਕਰਨੇ ਸਿਖਾਏ,
ਪੁੰਨ ਕਰਨੇ ਸਿਖਾਏ, ਪਾਪਾਂ ਤੋਂ ਹੈ ਤਾੜਿਆ ਮੈਨੂੰ। ਰੱਬ ਦੇ ਫਕੀਰਾ ਐਸਾ ਰੰਗ ਚਾੜਿਆ ਮੈਨੂੰ।
ਰੱਬ ਦੇ ਫਕੀਰਾ ਐਸਾ ਰੰਗ ਚਾੜਿਆ ਮੈਨੂੰ। ਰੱਬ ਦੇ ਫਕੀਰਾ ਐਸਾ ਰੰਗ ਚਾੜਿਆ ਮੈਨੂੰ।
ਰੱਬ ਦੇ ਫਕੀਰਾ ਐਸਾ ਰੰਗ ਚਾੜਿਆ, ਰੱਬ ਦੇ ਫਕੀਰਾ ਐਸਾ ਰੰਗ ਚਾੜਿਆ।
ਮਾੜੇ ਕਰਮਾਂ ਦਾ ਲੇਖਾ, ਮਾੜੇ ਕਰਮਾਂ ਦਾ ਲੇਖਾ,
ਕਰਮਾਂ ਦਾ ਲੇਖਾ,
ਮਾੜੇ ਕਰਮਾਂ ਦਾ ਲੇਖਾ,
ਕਰਮਾਂ ਦਾ ਲੇਖਾ, ਕਰਮਾਂ ਦਾ ਲੇਖਾ,
ਮਾੜੇ ਕਰਮਾਂ ਦਾ ਲੇਖਾ ਸਾਧੂਆਂ ਨੇ ਪਾੜਿਆ। ਮਾੜੇ ਕਰਮਾਂ ਦਾ ਲੇਖਾ ਸਾਧੂਆਂ ਨੇ ਪਾੜਿਆ। ਮਾੜੇ
ਕਰਮਾਂ ਦਾ ਲੇਖਾ
ਸਾਧੂਆਂ ਨੇ ਪਾੜਿਆ। ਮਾੜੇ ਕਰਮਾਂ ਦਾ ਲੇਖਾ ਸਾਧੂਆਂ ਨੇ ਪਾੜਿਆ।
ਮਾੜੇ ਕਰਮਾਂ ਦਾ ਲੇਖਾ ਸਾਧੂਆਂ ਨੇ ਪਾੜਿਆ। ਕਰਮਾਂ ਦਾ ਲੇਖਾ ਸਾਧੂਆਂ ਨੇ ਪਾੜਿਆ।
ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਭਾਈ ਮਰਦਾਨੇ ਦੇ ਸਿਰ ਤੇ ਹੱਥ ਰੱਖਿਆ ਤੇ ਭਾਈ ਮਰਦਾਨੇ ਨੇ ਉਸੇ ਟਾਈਮ ਗੁਰੂ ਨਾਨਕ ਦੇ ਚਰਨਾਂ ਦੇ ਵਿੱਚ ਮੱਥਾ ਸੀਸ ਲਾਇਆ। ਜਿਵੇਂ ਸੱਪ ਕੰਜ ਲਾ ਕੇ ਪਰੇ ਹੋ ਜਾਂਦਾ ਨਾ, ਐ ਸਰੀਰ ਛੱਡਤਾ ਗੁਰੂ। ਗੁਰੂ ਨਾਨਕ ਸਾਹਿਬ ਜੀਆਂ ਨੇ ਉਸ ਵੇਲੇ ਖੁਰਮ ਦੇ ਵਿੱਚ ਭਾਈ ਮਰਦਾਨੇ ਦੇ ਨਾਲ ਸਨ। ਜਦੋਂ ਸਰੀਰ ਛੱਡਿਆ, ਗੁਰੂ ਸਾਹਿਬ ਜੀਆਂ ਨੇ ਉਹਨਾਂ ਦੇ ਧਰਮ ਦੇ ਮੁਤਾਬਕ ਭਾਈ ਮਰਦਾਨੇ ਨੂੰ ਦਫਨਾਇਆ। ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸੰਗ ਕਰਕੇ ਨਾ ਗੁਰਮੁਖੋ, ਉਹ ਆਪ ਤੇ ਭਾਈ ਮਰਦਾਨਾ ਤਰ ਗਿਆ, ਆਪਣੀ ਕੁਲਾਂ ਨੂੰ ਵੀ ਤਰ ਗਿਆ। ਜਦੋਂ ਵੀ ਗੁਰੂ ਨਾਨਕ ਸਾਹਿਬ ਦਾ ਇਤਿਹਾਸ ਚੱਲਣਾ, ਨਾਲ ਭਾਈ ਮਰਦਾਨੇ ਦੀ ਗੱਲ ਜ਼ਰੂਰ ਚੱਲੇਗੀ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਵੀ ਕਿਸੇ ਨੂੰ ਤਾਰਨਾ ਹੁੰਦਾ, ਭਾਈ ਮਰਦਾਨੇ ਦੇ ਜ਼ਰੀਏ ਤਾਰਦੇ। ਸੱਜਣ ਠੱਗ ਵਰਗਿਆਂ ਨੂੰ, ਜਿਹੜੇ ਰਾਹ ਜਾਂਦੇ ਰਾਹੀਆਂ ਨੂੰ ਆਪਣੇ ਘਰ ਵਿੱਚ ਰੱਖਦੇ, ਖਾਣੇ ਵਿੱਚ ਜ਼ਹਿਰ ਪਾ ਕੇ ਮਾਰ ਦੇਣਾ, ਲੁੱਟ ਲੈਣਾ, ਇਹੋ ਜਿਹੇ ਪਾਪੀਆਂ ਨੂੰ ਵੀ ਗੁਰੂ ਨਾਨਕ ਸਾਹਿਬ ਨੇ ਸੰਤ ਬਣਾਤਾ, ਤਾਰ ਦਿੱਤਾ ਉਹਨਾਂ ਨੂੰ ਵੀ।
ਬੰਦਾ ਤੇ ਬੰਦਾ ਕੌਡੇ ਰਾਖਸ਼ ਵਰਗੇ ਵੀ, ਜਿਹੜੇ ਇਨਸਾਨਾਂ ਨੂੰ ਫੜ ਕੇ ਤੇਲ ਵਿੱਚ ਤਲ ਕੇ ਖਾ ਜਾਂਦੇ ਸੀ, ਗੁਰੂ ਨਾਨਕ ਸਾਹਿਬ ਨੇ ਉਹਨਾਂ ਨੂੰ ਵੀ ਦੇਵਤੇ ਬਣਾਤਾ। ਗੁਰੂ ਬਲਿਹਾਰੀ ਗੁਰ ਆਪਣੇ ਦਿਉਹਾੜੀ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ।